ਫਾਇਰਿੰਗ ਮਾਮਲੇ ਤੇ ਕਪਿਲ ਸ਼ਰਮਾ ਦੇ ਕੈਫੇ ਦਾ ਪਹਿਲਾ ਬਿਆਨ, ਕਿਹਾ ਇਹ ਹਮਲਾ ਦਿਲ ਨੂੰ ਤੋੜਨ ਵਾਲਾ, ਅਸੀਂ ਨਹੀਂ ਮੰਨੀ ਹਾਰ, ਜਲਦ ਕਰਾਂਗੇ ਵਾਪਸੀ। ਕੈਪਸ ਕੈਫੇ ਤੇ ਫਾਇਰਿੰਗ ਤੋਂ ਬਾਅਦ ਮੁੰਬਈ 'ਚ ਕਪਿਲ ਸ਼ਰਮਾ ਦੇ ਘਰ ਪਹੁੰਚੀ ਪੁਲਿਸ, ਸੁਰੱਖਿਆ ਦੇ ਲਿਹਾਜ਼ ਨਾਲ ਕੀਤਾ ਦੌਰਾ। ਕੈਨੇਡਾ ਦੇ ਸਰੀ 'ਚ ਕਪਿਲ ਦੇ ਕੈਫੇ ਸੇ ਕੈਫੇ ਤੇ ਹੋਇਆ ਸੀ ਅਟੈਕ। ਟੈਨਿਸ ਪਲੇਅਰ ਰਾਧਿਕਾ ਯਾਦਵ ਦੇ ਪਿਤਾ ਨੇ ਕਬੂਲਿਆ ਗੁਨਾਹ, ਪੁਲਿਸ ਨੂੰ ਦਰਜ ਕਰਾਏ ਬਿਆਨ 'ਚ ਕਿਹਾ ਧੀ ਦੀ ਕਮਾਈ ਖਾਣ ਦਾ ਮਿਹਣਾ ਦਿੰਦੇ ਸਨ ਲੋਕ, ਵਾਰ-ਵਾਰ ਕਹਿਣ ਤੇ ਵੀ ਰਾਧਿਕਾ ਨੇ ਬੰਦ ਨਹੀਂ ਕੀਤੀ ਟੈਨਿਸ ਅਕੈਡਮੀ। ਪੰਜਾਬ ਵਿਧਾਨ ਸਭਾ 'ਚ ਸਰਬਸੰਮਤੀ ਨਾਲ ਪਾਸ ਹੋਇਆ ਬੀਬੀਐਮਬੀ ਤੋਂ ਸੀਆਈਐਸਐਫ ਹਟਾਉਣ ਦਾ ਮਤਾ, ਸੀਐਮ ਮਾਨ ਦੀ ਦੋ ਟੁਕ, ਪੰਜਾਬ ਪੁਲਿਸ ਆਪਣੇ ਡੈਮਾਂ ਦੀ ਸਿਕਿਉਰਿਟੀ ਕਰਨ 'ਚ ਪੂਰੀ ਤਰ੍ਹਾਂ ਸਮਰੱਥ। ਮੁੱਖ ਮੰਤਰੀ ਮਾਨ ਨੇ ਬੀਬੀਐਮਬੀ ਨੂੰ ਦੱਸਿਆ ਚਿੱਟਾ ਹਾਥੀ, ਕਿਹਾ ਪੰਜਾਬ ਚੁੱਕ ਰਿਹਾ ਇਸ ਦਾ ਸੱਠ ਫੀਸਦੀ ਦਾ ਖਰਚਾ, ਖਤਮ ਕਰੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ। ਵਿਦੇਸ਼ ਮੰਤਰਾਲੇ ਦੇ ਬਿਆਨ ਤੇ ਸੀਐਮ ਮਾਨ ਦਾ ਜਵਾਬ, ਕਿਹਾ ਪ੍ਰਧਾਨ ਮੰਤਰੀ ਕਿੱਥੇ ਜਾਂਦੇ ਨੇ, ਕੀ ਸਾਨੂੰ ਪੁੱਛਣ ਦਾ ਵੀ ਹੱਕ ਨਹੀਂ? ਪੀਐਮ ਉਹਨਾਂ ਦੇਸ਼ਾਂ 'ਚ ਜਾਂਦੇ ਜਿਸ ਦਾ ਸਾਨੂੰ ਨਾਮ ਵੀ ਨਹੀਂ ਪਤਾ। ਕਾਨੂੰਨ ਵਿਵਸਥਾ ਤੇ ਵਿਧਾਨ ਸਭਾ 'ਚ ਮੰਤਰੀ ਹਰਪਾਲ ਚੀਮਾ ਤੇ ਐਲਓਪੀ ਬਾਜਵਾ ਵਿਚਾਲੇ ਤਿੱਖੀ ਬਹਿਸ, ਚੀਮਾ ਦਾ ਇਲਜ਼ਾਮ ਕਾਂਗਰਸ ਪੰਜਾਬ 'ਚ ਲੈ ਕੇ ਆਈ ਗੈਂਗਸਟਰਵਾਦ, ਤਾਂ ਬਾਜਵਾ ਬੋਲੇ ਅੱਜ ਸੂਬੇ 'ਚ ਹਰ ਕਾਰੋਬਾਰੀ ਨੂੰ ਮਿਲ ਰਹੀਆਂ ਧਮਕੀਆਂ। partap bajwa ਦੀ ਸ਼ਿਕਾਇਤ ਤੇ ਆਪ ਦੇ ਦੋ ਮੰਤਰੀਆਂ ਖਿਲਾਫ ਚੰਡੀਗੜ੍ਹ 'ਚ ਐਫ ਆਈ ਆਰ, ਬਾਜਵਾ ਬੋਲੇ ਮਜੀਠੀਆ ਬਾਰੇ ਮੇਰੇ ਬਿਆਨਾਂ ਨੂੰ ਤੋੜ ਮਰੋੜ ਕੇ ਕੀਤਾ ਗਿਆ ਪੇਸ਼, ਹਰਪਾਲ ਚੀਮਾ ਦਾ ਪਲਟਵਾਰ, ਬੀਜੇਪੀ ਦੇ ਇਸ਼ਾਰੇ ਤੇ ਕਰਵਾਈ ਗਈ ਐਫ ਆਈ ਆਰ। ਐਨਕਾਊਂਟਰ ਤੇ ਬਿਆਨਬਾਜ਼ੀ ਨੂੰ ਲੈ ਕੇ ਮਨਜਿੰਦਰ ਸਿਰਸਾ ਨੇ ਅਮਨ ਅਰੋੜਾ ਨੂੰ ਭੇਜਿਆ ਕਾਨੂੰਨੀ ਨੋਟਿਸ, ਚੌਵੀ ਘੰਟੇ 'ਚ ਮੰਗੋ ਮਾਫੀ ਨਹੀਂ ਤਾਂ ਮਾਣਹਾਨੀ ਦਾ ਠੋਕਾਂਗਾ ਕੇਸ, ਤਾਂ ਅਮਨ ਅਰੋੜਾ ਦਾ ਮਾਫੀ ਮੰਗਣ ਤੋਂ ਕੋਰਾ ਜਵਾਬ। ਭਾਰੀ ਮੀਂਹ ਕਾਰਨ ਤਲਵੰਡੀ ਸਾਬੋ ਨੇੜੇ ਟੁੱਟਿਆ ਰਜਵਾਹਾ, ਕਈ ਏਕੜ ਝੋਨੇ ਦੀ ਫਸਲ ਹੋਈ ਬਰਬਾਦ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਦੇਰੀ ਨਾਲ ਪਹੁੰਚਣ ਤੇ ਕਿਸਾਨਾਂ 'ਚ ਰੋਸ। ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਮਜੀਠੀਆ ਮਾਮਲੇ 'ਚ ਟਿੱਪਣੀਆਂ ਤੇ ਭਖੇ ਵਿਵਾਦ ਤੋਂ। ਤਾਂ ਮਜੀਠੀਆ ਮਾਮਲੇ 'ਚ ਟਿੱਪਣੀਆਂ ਨੂੰ ਲੈ ਕੇ ਜੋ ਹੈ ਵਿਵਾਦ ਭਖਿਆ ਹੋਇਆ, ਜਿਸ ਤੇ partap bajwa ਦੀ ਸ਼ਿਕਾਇਤ ਦੇ ਉੱਤੇ ਆਮ ਆਦਮੀ ਪਾਰਟੀ ਦੇ ਦੋ ਮੰਤਰੀਆਂ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਚੰਡੀਗੜ੍ਹ 'ਚ ਮੰਤਰੀ ਅਮਨ ਅਰੋੜਾ ਤੇ ਹਰਪਾਲ ਚੀਮਾ ਦੇ ਖਿਲਾਫ ਐਫ ਆਈ ਆਰ ਹੋਈ ਹੈ। ਬਾਜਵਾ ਦੀ ਸ਼ਿਕਾਇਤ ਤੇ ਚੰਡੀਗੜ੍ਹ ਸਾਈਬਰ ਸੈੱਲ ਨੇ ਮਾਮਲਾ ਦਰਜ ਕੀਤਾ ਹੈ। ਤਾਂ ਬਾਜਵਾ ਨੇ ਬਿਆਨ ਵਾਲੀ ਵੀਡੀਓ ਨਾਲ ਛੇੜਛਾੜ ਦਾ ਇਲਜ਼ਾਮ ਲਗਾਇਆ ਸੀ ਤੇ ਕਿਹਾ ਸੀ ਕਿ ਮੇਰੇ ਬਿਆਨਾਂ ਨੂੰ ਤੋੜ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਤਾਂ ਇਸੇ ਨੂੰ ਲੈ ਕੇ ਜੋ ਹੈ ਹੁਣ ਚੰਡੀਗੜ੍ਹ ਸਾਈਬਰ ਸੈੱਲ ਵੱਲੋਂ ਆਪ ਦੇ ਦੋ ਮੰਤਰੀ ਅਮਨ ਅਰੋੜਾ ਤੇ ਹਰਪਾਲ ਚੀਮਾ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਅਸੀਂ ਸਾਈਬਰ ਸੈੱਲ ਨੂੰ ਸਾਰੇ ਸਬੂਤ ਦੇ ਦਿੱਤੇ ਨੇ। ਤਾਂ ਦੱਸ ਦਈਏ ਕਿ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਦੂਜੇ ਪਾਸੇ ਹਰਪਾਲ ਚੀਮਾ ਨੇ ਵੀ ਪਲਟਵਾਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਐਫ ਆਈ ਆਰ ਦਾ ਬਹੁਤ ਬਹੁਤ welcome ਹੈ, ਭਾਜਪਾ ਦਾ ਸਹਾਰਾ ਲੈ ਕੇ ਸਾਡੇ ਤੇ ਝੂਠਾ ਪਰਚਾ ਦਰਜ ਕਰਵਾਇਆ ਗਿਆ ਹੈ। ਤਾਂ ਹਰਪਾਲ ਚੀਮਾ ਵੱਲੋਂ ਇਹ ਬਿਆਨ ਦਿੱਤਾ ਗਿਆ। ਨਾਲ ਹੀ ਉਹਨਾਂ ਕਿਹਾ ਕਿ ਬਾਜਵਾ ਦੇ ਭਾਜਪਾ ਦੀ ਲੀਡਰਸ਼ਿਪ ਨਾਲ ਗੂੜ੍ਹੇ ਸੰਬੰਧ ਸਾਹਮਣੇ ਆਏ ਨੇ, ਭਾਜਪਾ ਪੰਜਾਬ ਦੇ ਆਪ ਆਗੂਆਂ ਖਿਲਾਫ ਝੂਠੇ ਪਰਚੇ ਦਰਜ ਕਰਵਾ ਰਹੀ ਹੈ। ਤਾਂ ਦੱਸ ਦਈਏ ਕਿ ਮਜੀਠੀਆ ਮਾਮਲੇ ਤੇ ਟਿੱਪਣੀਆਂ ਹੋਈਆਂ, ਜਿਸ ਨੂੰ ਲੈ ਕੇ ਹੁਣ ਵਿਵਾਦ ਭਖਿਆ ਹੋਇਆ ਹੈ। ਇੱਕ ਪਾਸੇ ਜੋ ਹੈ ਬਾਜਵਾ ਕਹਿੰਦੇ ਨਜ਼ਰ ਆਏ ਕਿ ਉਹਨਾਂ ਦੇ ਬਿਆਨ ਨੂੰ ਜੋ ਹੈ ਤੋੜ ਮਰੋੜ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਗਿਆ ਤੇ ਇਸੇ ਨੂੰ ਲੈ ਕੇ ਉਹਨਾਂ ਵੱਲੋਂ ਕੱਲ ਜੋ ਹੈ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਤੇ ਇਸੇ ਦੇ ਚੱਲਦੇ ਅੱਜ ਦੋ ਮੰਤਰੀਆਂ ਖਿਲਾਫ, ਜਿਸ 'ਚ ਅਮਨ ਅਰੋੜਾ ਤੇ ਹਰਪਾਲ ਚੀਮਾ ਦਾ ਨਾਮ ਹੈ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ। ਦੂਜੇ ਪਾਸੇ ਹਰਪਾਲ ਚੀਮਾ ਵੱਲੋਂ ਪਲਟਵਾਰ ਕੀਤਾ ਗਿਆ ਕਿ ਅਸੀਂ ਬਹੁਤ-ਬਹੁਤ welcome ਕਰਦੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਦੇ ਨਾਲ ਰਲ ਕੇ ਇਹ ਪੂਰੀ ਐਫ ਆਈ ਆਰ ਦਰਜ ਕਰਵਾਈ ਗਈ ਹੈ।
ਉਹਨਾਂ ਦੇ ਉੱਤੇ ਅਮਨ ਅਰੋੜਾ, ਜਿਹੜਾ ਆਪ ਦਾ ਪ੍ਰਧਾਨ ਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ, ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਹੈ, ਦੋਨਾਂ ਤੇ ਆ ਕੇਸ ਦਾਇਰ ਕਰ ਦਿੱਤਾ ਜੀ। ਇਨਵੈਸਟੀਗੇਸ਼ਨ ਓਪਨ ਹੈ, ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਂ ਦਿੱਤਾ ਤੇ ਕੇਜਰੀਵਾਲ ਦਾ ਵੀ ਦਿੱਤਾ। ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ। Police has asked for some more time. ਦੋਵਾਂ ਤੇ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ। ਦੋਨਾਂ ਤੇ ਕੇਸ ਰਜਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨਾਨ ਬੇਲੇਬਲ ਹੈ ਤੇ ਤਿੰਨ ਸਾਲ ਤੱਕ ਉਹਦੇ ਚ ਕੈਦ। ਇੱਕ ਤੇ ਪਹਿਲੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ।
Welcome ਜੀ, ਉਹਨਾਂ ਦਾ ਬਹੁਤ ਬਹੁਤ ਸਵਾਗਤ ਐਫ ਆਈ ਆਰ ਦਾ। ਬਿਲਕੁਲ ਪੰਜਾਬ ਦੇ ਲੋਕਾਂ ਨੇ ਬਿਲਕੁਲ ਦੇਖਿਆ ਕਿ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਔਰ ਕਿਸ ਤਰ੍ਹਾਂ ਕਾਂਗਰਸ ਦੇ ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਨੇਗੇ, ਉਹ ਹਰੇਕ ਮਾਮਲੇ ਤੇ ਯੂ ਟਰਨ ਲੈਂਦੇ ਨੇਗੇ ਔਰ ਫਿਰ ਸੈਂਟਰ ਸਰਕਾਰ ਦਾ ਸਹਾਰਾ ਲੈ ਕੇ, ਕੇਂਦਰ ਸਰਕਾਰ ਦਾ ਸਹਾਰਾ ਲੈ ਕੇ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਦੇ ਲੀਡਰ ਸਾਹਿਬਾਨ ਨੇ ਭਾਰਤੀ ਜਨਤਾ ਪਾਰਟੀ ਦਾ ਸਹਾਰਾ ਲੈ ਕੇ ਇੱਕ ਝੂਠਾ ਮੁਕੱਦਮਾ, as per your knowledge, as per ਤੁਹਾਡੀ ਇਨਫੋਰਮੇਸ਼ਨ, ਉਹ ਜਿਹੜਾ ਦਰਜ ਕਰਵਾਇਆ ਗਿਆ, ਜੇ ਹੋਇਆਗਾ ਤਾਂ ਤੇ ਇਹਦਾ ਮਤਲਬ ਆ ਕਿ ਪ੍ਰਤਾਪ ਸਿੰਘ ਬਾਜਵਾ ਜੀ ਦੇ ਬੜੇ ਗੂੜ੍ਹੇ ਸੰਬੰਧ ਭਾਰਤੀ ਜਨਤਾ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਦੇ ਨਾਲ ਨੇਗੇ। ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਜਿਹੜੀ ਆ, ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੇਤਾਵਾਂ ਦੇ ਖਿਲਾਫ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ, ਇੱਥੋਂ ਸਪਸ਼ਟ ਹੋ ਗਿਆ। ਬੀਜੇਪੀ ਦੀ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ welcome speaker ਸਾਹਿਬ, welcome ਆ, ਸਵਾਗਤ ਆ ਇਸ ਐਫ ਆਈ ਆਰ ਦਾ, ਇਸ ਐਫ ਆਈ ਆਰ ਦਾ ਸਵਾਗਤ ਆ। ਇੱਕ ਨਹੀਂ ਸੌ ਐਫ ਆਈ ਆਰ ਕਰਾਓ, ਪੰਜਾਹ ਕਰਾਓ, ਸੌ ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you, thank you, thank you,
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਜਿੰਨੀਆਂ ਮਰਜ਼ੀ ਐਫ I R ਕਰਾਉਣ, ਬਿਲਕੁਲ ਠੋਕ ਕੇ ਜਵਾਬ ਦੇਵਾਂਗੇ।
thank you, thank you, thank you,
ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ, ਲੋਕਾਂ ਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
thank you.
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ ਐਫ ਆਈ ਆਰ ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ, ਛੱਤੀ ਕਰਾਓ ਪਰਚੇ ਹਜੇ, ਉਹ ਛੱਤੀ ਕਰਾਓ ਪਰਚੇ ਹਜੇ, ਕੋਈ ਪਰਵਾਹ ਨਹੀਂ ਹੈਗੀ। ਇਹ ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ। ਇਹ ਇਹ ਰਲੇ ਮਿਲੇ ਨੇ ਇਹ, ਔਰ ਭਾਜਪਾ ਤੇ ਬਾਜਵਾ ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ ਪੰਜਾਬ ਸਮਝੀ ਖੜਾ ਹੈ।
ਤਾਂ ਦੂਜੇ ਪਾਸੇ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ ਨੇ ਵੀ ਅਮਨ ਅਰੋੜਾ ਨੂੰ ਕਾਨੂੰਨੀ ਨੋਟਿਸ ਭੇਜਿਆ ਹੈ। ਸੋਸ਼ਲ ਮੀਡੀਆ ਤੇ ਜਨਤਕ ਮਾਫੀ ਦੀ ਮੰਗ ਕੀਤੀ ਗਈ ਹੈ। ਮਨਜਿੰਦਰ ਸਿਰਸਾ ਦਾ ਕਹਿਣਾ ਹੈ ਕਿ ਮੇਰੀ ਵੀਡੀਓ ਨੂੰ ਕੱਟ ਵੱਢ ਕੇ ਪੇਸ਼ ਕੀਤਾ ਗਿਆ ਹੈ। ਚੌਵੀ ਘੰਟਿਆਂ 'ਚ ਮਾਫੀ ਮੰਗਣ ਅਮਨ ਅਰੋੜਾ, ਮਾਫੀ ਨਾ ਮੰਗੀ ਤਾਂ ਮਾਣਹਾਨੀ ਦਾ ਕੇਸ ਕਰਾਂਗਾ। ਤਾਂ ਦੱਸ ਦਈਏ ਕਿ ਮਨਜਿੰਦਰ ਸਿਰਸਾ ਜੋ ਕਿ ਦਿੱਲੀ ਦੇ ਕੈਬਨਿਟ ਮੰਤਰੀ ਨੇ, ਉਹਨਾਂ ਵੱਲੋਂ ਅਮਨ ਅਰੋੜਾ ਨੂੰ ਕਾਨੂੰਨੀ ਨੋਟਿਸ ਭੇਜ ਕੇ ਜੋ ਹੈ ਸੋਸ਼ਲ ਮੀਡੀਆ ਤੇ ਜਨਤਕ ਮਾਫੀ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਅਮਨ ਅਰੋੜਾ ਨੇ ਮਨਜਿੰਦਰ ਸਿਰਸਾ ਨੂੰ ਸਿੱਧਾ ਜਵਾਬ ਦਿੰਦਿਆਂ ਕਿਹਾ ਕਿ ਜੋ ਮਰਜ਼ੀ ਕਰ ਲਵੋ, ਮੈਂ ਮਾਫੀ ਨਹੀਂ ਮੰਗਾਂਗਾ, ਮਾਫੀ ਤਾਂ ਭੁੱਲ ਜਾਓ, ਜੋ ਕਰਨਾ ਹੈ ਕਰ ਲਵੋ। ਤਾਂ ਦੱਸ ਦਈਏ ਕਿ ਮਨਜਿੰਦਰ ਸਿਰਸਾ ਵੱਲੋਂ ਪ੍ਰੈਸ
ਕਰੀ
ਸਰਬਸੰਮਤੀ ਪੰਜੇ ਵੀ।
ਵਿਧਾਨ ਸਭਾ ਦੇ ਵਿੱਚ ਅੱਜ ਬੜਾ ਇਤਿਹਾਸਕ ਦਿਨ, ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਬੜਾ ਇਤਿਹਾਸਕ ਦਿਨ ਮੰਨਿਆ ਜਾਊਗਾ ਕਿ ਪੰਜ ਬਿੱਲ, ਪੰਜ ਦੇ ਪੰਜੇ ਬਿੱਲ ਜਿਹੜੇ ਨੇ ਉਹ ਸਰਬਸੰਮਤੀ ਨਾਲ ਪਾਸ ਹੋਏ ਨੇ। VOTING ਨਹੀਂ ਹੋਈ, ਕਿਸੇ ਨੇ ਨਾ ਵੀ ਨਹੀਂ ਕਿਹਾ, ਤਾਂ ਸਰਬਸੰਮਤੀ ਨਾਲ ਬਿੱਲ ਪਾਸ ਹੋਏ ਨੇ। ਉਹਦੇ 'ਚ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਕਵਰੇਜ ਕਰਤੀ ਹੋਣੀ। ਇੱਕ ਇਤਿਹਾਸਕ ਜਿਹੜਾ ਬਿੱਲ ਹੈ ਬੈਲ ਗੱਡੀਆਂ ਦੀ, ਬਲਦਾਂ ਦੀ ਦੌੜ ਵਾਲਾ, ਉਹ ਬਿੱਲ ਪਾਸ ਹੋਇਆ। ਔਰ ਡਿਬੇਟ ਤੁਸੀਂ ਸੁਣੀ ਹੋਣੀ, ਤੁਹਾਡੇ ਕੈਮਰੇ ਰਾਹੀਂ ਕੱਲ ਨੂੰ ਛਪੂਗਾ ਵੀ, ਕਿ ਅਸੀਂ ਪੁੱਤਾਂ ਵਾਂਗੂ ਪਾਲਦੇ ਹਾਂ ਉਹਨਾਂ ਬਲਦਾਂ ਤੇ ਕਰੂਅਲਟੀ ਨਹੀਂ ਹੈਗੀ ਕੋਈ, ਅਸੀਂ ਅਤਿਆਚਾਰ ਨਹੀਂ ਕਰਦੇ। ਅਸੀਂ ਝਾਂਜਰਾਂ ਨਗੌਰ ਤੋਂ ਲਿਆ ਕੇ ਪਾਉਂਦੇ ਉਹਨਾਂ ਦੇ, ਅਸੀਂ ਸਾਡੇ ਮੰਡੀਆਂ ਲੱਗਦੀਆਂ ਨੇ ਰੰਗ ਬਰੰਗੀਆਂ ਨੱਥਾਂ ਦੀਆਂ। ਸੋ ਜਿਹੜੀ ਬਲਦਾਂ ਦੀ ਦੌੜ ਤੇ ਪਾਬੰਦੀ ਲੱਗੀ ਹੋਈ ਸੀ, ਪੰਜਾਬ ਨੇ ਅੱਜ ਉਹ ਖੋਲਤੀ।
ਕਿਲਾ ਰਾਏਪੁਰ ਤਾਂ ਖੈਰ ਸਾਡਾ ਮਿੰਨੀ ਓਲੰਪਿਕ ਹੈ, ਹੋਰ ਪਿੰਡਾਂ ਦੇ ਵਿੱਚ ਵੀ ਬਲਦਾਂ ਦੀਆਂ ਦੌੜਾਂ ਹੁੰਦੀਆਂ ਨੇ, ਬੜੇ ਬਲਦਾਂ ਦੇ ਸ਼ੌਕੀਨ ਬੈਠੇ ਆ। ਸਾਡਾ ਬਹੁਤ ਪੁਰਾਣਾ ਨਾਤਾ, ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਵੀ ਬਲਦਾਂ ਦੀ ਜੋੜੀ ਨਾਲ ਹੀ ਜੋੜਿਆ ਜਾ ਸਕਦਾ। ਉਹਨਾਂ ਨੇ ਆਖਰੀ ਸੋਲਾਂ ਸਾਲ ਕਰਤਾਰਪੁਰ ਸਾਹਿਬ ਖੇਤੀ ਹੋਈ ਕੀਤੀ ਹੈ ਬਲਦਾਂ ਨਾਲ। ਸੋ ਸਾਡੇ ਪੁਰਾਣਾ ਸਾਡਾ ਉਹਨਾਂ ਪਸ਼ੂਆਂ ਪੰਛੀਆਂ ਨਾਲ ਸਾਡਾ ਨਾਤਾ ਹੈ। ਅਸੀਂ ਤਾਂ ਫਸਲ ਵੱਢਣ ਵੇਲੇ ਵੀ ਜਨੌਰਾਂ ਵਾਸਤੇ ਥੋੜਾ ਜਿਹਾ ਛੱਡ ਦਿੰਦੇ ਆ ਵੀ ਆ ਇੰਨਾ ਕੁ ਜਨੌਰਾਂ ਦਾ ਹਿੱਸਾ। ਜਨੌਰ ਮੀਨਜ਼ ਪੰਛੀ, ਜਾਨਵਰ ਯਾਰ ਬੇਜ਼ੁਬਾਨ, ਉਹ ਖਾ ਲੈਣਗੇ। ਸੋ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਤੇ ਬੜਾ ਵਧੀਆ ਫੈਸਲਾ ਹੋਇਆ। ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਫੈਸਲਾ ਹੋ ਗਿਆ। ਬਸ ਹੁਣ ਪੰਜਾਬ ਜਿਹੜਾ ਉਹ ਹੱਸਦਾ ਖੇਡਦਾ, ਇੱਕ ਦੂਜੇ ਦੀਆਂ ਕਬੱਡੀਆਂ, ਇੱਕ ਦੂਜੇ ਦੇ ਭੰਗੜੇ ਦੇਖਦਾ ਦਿਖਾਉਂਦਾ ਪੰਜਾਬ ਹੋਵੇ, ਰੰਗਲਾ ਪੰਜਾਬ।
ਸੀਐਮ ਸਾਹਿਬ, ਇੱਕ ਤੁਹਾਡੇ ਦੋ ਮੰਤਰੀਆਂ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਤੇ ਮਨਜਿੰਦਰ ਸਿਰਸਾ ਜਿਹੜੇ ਨੇ, ਉਹਨਾਂ ਨੇ ਵੀ ਇੱਕ ਡੈਫਾਮੇਸ਼ਨ ਦਾ ਨੋਟਿਸ ਭੇਜਿਆ।
ਇਦਾਂ ਹੀ ਕਰਨਗੇ, ਪਤਾ
ਦੋ ਮੰਤਰੀਆਂ ਖਿਲਾਫ ਐਫ I R ਵੀ ਹੋ ਗਈ
ਜਿਹੜਾ ਸੱਚ ਬੋਲੂਗਾ ਇਸ ਦੇਸ਼ 'ਚ ਉਹ ਤੇ ਐਫ ਆਈ ਆਰ ਹੋਊਗੀ। ਕੇਜਰੀਵਾਲ ਅੱਠ ਮਹੀਨੇ ਜੇਲ੍ਹ ਚ ਲਾ ਕੇ ਆਇਆ, ਕੀ ਕਸੂਰ ਹੈ ਵੀ ਉਹਦਾ? ਮਨੀਸ਼ ਸਿਸੋਦੀਆ ਜੇਲ੍ਹ 'ਚ ਰਹਿ ਕੇ ਆਇਆ, ਸੰਜੇ ਸਿੰਘ ਰਹਿ ਕੇ ਆਇਆ, ਸਤਿੰਦਰ ਜੈਨ ਰਹਿ ਕੇ ਆਇਆ, ਕੀ ਕਸੂਰ ਹੈ ਬਈ? ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ 'ਚ ਅੜਿੱਕਾ ਕਿਉਂ ਬਣ ਰਹੇ ਹੋ, ਆਹ ਕਾਰਨ ਹੈ। ਐਫ ਆਈ ਆਰ ਹੋਣਗੀਆਂ ਹਜੇ, ਗ੍ਰਿਫਤਾਰੀਆਂ ਵੀ ਹੋਣਗੀਆਂ, ਜੇਲ੍ਹਾਂ 'ਚ ਵੀ ਜਾਵਾਂਗੇ, ਕੋਈ ਚੱਕਰ ਨਹੀਂ, ਡਰਦੇ ਨਹੀਂ। ਪਾ ਲੈਣ, ਸਾਡਾ ਪਾ ਲੈਣ, ਸਭ ਤੋਂ ਵੱਧ ਸੱਚ ਤਾਂ ਅਸੀਂ ਉਹ ਬੋਲ ਰਹੇ ਹਾਂ। ਇਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ? ਮੈਂ ਤਾਂ ਕੱਲ੍ਹ ਹੀ ਬੋਲ ਕੇ ਹਟਿਆ, ਮੈਂ ਅੱਜ ਹੀ ਬੋਲ ਕੇ ਹਟਿਆ ਵੀ ਮਹਾਰਾਜ ਜਿੱਥੇ ਇੱਕ ਸੌ ਚਾਲੀ ਕਰੋੜ ਬੰਦਾ ਰਹਿੰਦਾ ਉੱਥੇ ਸਮੱਸਿਆਵਾਂ ਹੱਲ ਕਰੋ।
ਮਾਨ ਸਾਹਿਬ, ਜੇ ਜੇ ਅਰੈਸਟ ਤੱਕ ਦੀ ਨੌਬਤ ਆਉਂਦੀ ਹੈ ਤੁਹਾਡੇ ਮਿਨਿਸਟਰ ਦੀ ਜਾਂ ਨਾਮ ਪਾਉਣ ਦੀ ਤੁਹਾਡੇ ਦੀ, ਫਿਰ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਫਿਰ ਕੀ?
ਰੈਡੀ ਆ,
ਹਾਂ,
ਨਹੀਂ ਫਿਰ ਮੈਂ ਅਰੈਸਟ ਕਿਵੇਂ ਰੋਕ ਸਕਦਾ?
ਨਹੀਂ ਨਹੀਂ, ਜੇ ਤੁਹਾਡਾ ਵੀ ਨਾਮ ਪਾਉਣ ਦੀ
ਰੈਡੀ ਆ ਜੀ।
ਲੜਾਂਗੇ ਕਾਨੂੰਨ ਚ, ਅਸੀਂ ਕੋਰਟ 'ਚ ਜਾਵਾਂਗੇ, ਕਾਨੂੰਨ ਹੈ, ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ 'ਚ ਹੋਊਗਾ ਨਾ। ਐ ਸਾਰਾ ਇਹਨਾਂ ਨੇ ਠੇਕਾ ਥੋੜੀ ਲੈ ਲਿਆ। ਕੇਜਰੀਵਾਲ ਸਾਹਿਬ ਵੀ ਤਾਂ ਬਾਹਰ ਆਏ, ਮਨੀਸ਼ ਸਿਸੋਦੀਆ ਜੀ ਨੂੰ ਵੀ ਜ਼ਮਾਨਤ ਮਿਲੀ, ਕਿਤੇ ਕਾਨੂੰਨ ਤਾਂ ਹੈ ਨਾ, ਰੱਬ ਤਾਂ ਹੈ ਕਿਤੇ।
ਸੀ, ਉਹਦੇ ਤੇ MEA ਨੇ ਕਾਫੀ ਇਤਰਾਜ਼ ਜਤਾਇਆ ਸੀ।
ਕੀ ਮੈਨੂੰ ਮੈਨੂੰ ਫੋਰਨ ਮੈਨੂੰ ਮੈਨੂੰ ਫੋਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਂਦੇ ਹੋ ਜੀ ਉੱਥੇ, ਕੀ ਕਰਕੇ ਆਏ ਹੋ ਜੀ, ਦੱਸੋ? ਸਾਨੂੰ ਹੱਕ ਨਹੀਂ? ਮੈਂ ਫੋਰਨ ਪਾਲਿਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਅਡਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ? ਇਹਦਾ ਮਤਲਬ ਉਹਨੂੰ ਉਹ ਲੈ ਕੇ ਜਾਂਦਾ, ਠੀਕ ਹੈ? ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਂਦੇ ਹੋ ਕਿਸੇ ਨੂੰ? ਇਹ ਸਾਨੂੰ ਹੱਕ ਨਹੀਂ ਹੈਗਾ? ਅਸੀਂ ਪੁੱਛਾਂਗੇ, ਮੈਂ ਤਾਂ ਫਿਊਚਰ 'ਚ ਵੀ ਪੁੱਛੂੰਗਾ। ਕੀ ਗੱਲ, ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ, ਕੀ ਉਹਨਾਂ ਨਾਲ ਸਮਝੌਤਾ ਹੋਇਆ? ਜਦੋਂ ਪਾਕਿਸਤਾਨ ਨਾਲ ਸੰਬੰਧ ਖਰਾਬ ਹੋਏ, ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ, ਪਰ ਧਰਤੀ ਦੇ ਚਾਰ ਗੇੜੇ ਦੇ ਗਏ ਮੋਦੀ ਸਾਹਿਬ। ਮਗਨੇਸ਼ੀਆ, ਟਕਲੇਸ਼ੀਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ, ਸਾਨੂੰ ਤਾਂ ਨਾਂ ਹੀ ਨਹੀਂ ਆਉਂਦੇ ਉਹਨਾਂ ਦੇ, ਉੱਥੇ ਜਾ ਵੜਦੇ। ਬਾਈ ਇੱਕ ਸੌ ਚਾਲੀ ਕਰੋੜ ਤਾਂ ਸਾਡੇ ਕੋਲੇ ਰਹਿੰਦਾ, ਉਹਨਾਂ ਨਾਲ ਹੀ ਗੱਲ ਕਰ ਲਓ, ਉਹਨਾਂ ਦੀਆਂ ਸਮੱਸਿਆ ਹੱਲ ਕਰ ਦਿਓ। ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਝਗੜਾ ਤਾਂ ਨਿਬੇੜ ਨਹੀਂ ਸਕਦੇ, ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਲਾਂਗੇ ਅਸੀਂ।
ਸੀਐਮ ਸਾਹਿਬ, ਮਨਜਿੰਦਰ ਸਿਰਸਾ ਨੇ ਵੀ ਅਮਨ ਅਰੋੜਾ ਨੂੰ ਨੋਟਿਸ ਭੇਜਿਆ, ਕਹਿੰਦੇ ਕਿ ਮੇਰੇ ਗੈਂਗਸਟਰ ਨਾਲ ਤੁਸੀਂ ਜਿਹੜਾ ਹੈਗਾ ਨਾਮ ਜੋੜ ਕੇ ਮੇਰੇ ਬਦਨਾਮੀ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ, ਚੌਵੀ ਘੰਟੇ ਮਾਫੀ ਮੰਗੋ, ਨਹੀਂ ਕਾਰਵਾਈ ਹੋਏਗੀ।
ਡੈਫਾਮੇਸ਼ਨ ਕਹਿੰਦੇ ਕਰ।
ਅੱਛਾ,
ਮਨਜਿੰਦਰ ਸਿਰਸਾ ਜੀ।
ਗੈਂਗਸਟਰ ਨਾਲ ਕੀ ਸੰਬੰਧ ਨੇ? ਅਸੀਂ ਤਾਂ ਬਾਰਾਂ ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ? ਹੈ ਜੀ, ਜਿਨ੍ਹਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ, ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ, ਤੜੀ ਪਾਰ ਕਾਨੂੰਨ ਹੈ ਗੁਜਰਾਤ 'ਚ। ਉਹ ਜੋ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ ਫਿਰ ਉਹ ਸਾਨੂੰ ਤਾਂ ਪੁੱਛਣਾ, ਸਾਨੂੰ ਨਾ ਪੁੱਛ।
ਸੀਐਮ ਸਾਹਿਬ, ਸੀਐਮ ਸਾਹਿਬ, ਸਾਬਰਮਤੀ ਜੇਲ੍ਹ ਵਾਲੇ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਿਆਓਗੇ ਇੱਥੇ ਇਨਕੁਆਇਰੀ ਦੇ ਲਈ?
ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ, ਲਿਆਵਾਂਗੇ, ਕਾਨੂੰਨ ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ।
ਕਲੀਅਰ ਕਰ ਦਿਓ ਪਲੀਜ਼।
ਪਰ ਪਾਲਦਾ ਕੌਣ ਉਹਨਾਂ ਨੂੰ? ਸਵਾਲ ਤਾਂ ਤੁਹਾਡਾ ਇਹ ਸੀਗਾ। ਅਸੀਂ ਲਿਆਵਾਂਗੇ ਜਿੱਥੇ ਪੰਜਾਬ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਨੂੰ ਚਾਹੇ ਕੋਈ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਰਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਸਖਤ ਤੋਂ ਸਖਤ ਸਜ਼ਾ ਮਿਲੂਗੀ।
C M Mann ਦਾ ਜਵਾਬ ਸਾਹਮਣੇ ਆਇਆ। ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਬਿਆਨ ਤੇ ਸੀਐਮ ਮਾਨ ਨੇ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕੀ ਸਾਨੂੰ ਹੱਕ ਨਹੀਂ ਹੈ ਕਿ ਅਸੀਂ ਪੀਐਮ ਨੂੰ ਪੁੱਛੀਏ ਉਹ ਕਿੱਥੇ ਜਾਂਦੇ ਨੇ, ਉਹਨਾਂ ਦੇਸ਼ਾਂ 'ਚ ਜਾਂਦੇ ਨੇ ਜਿਸ ਦਾ ਸਾਨੂੰ ਨਾਮ ਵੀ ਨਹੀਂ ਪਤਾ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਹੱਕ ਨਹੀਂ ਹੈ ਪ੍ਰਧਾਨ ਮੰਤਰੀ ਤੋਂ ਪੁੱਛਣ ਦਾ ਕਿ ਉਹ ਕਿੱਥੇ ਜਾਂਦੇ ਨੇ, ਕੀ ਅਸੀਂ ਵਿਦੇਸ਼ ਪਾਲਿਸੀ ਬਾਰੇ ਨਹੀਂ ਪੁੱਛ ਸਕਦੇ? ਤਾਂ ਦੱਸ ਦਈਏ ਕਿ CM ਮਾਨ ਵੱਲੋਂ ਇਹ ਸਵਾਲ ਚੁੱਕੇ ਗਏ ਕਿ ਪ੍ਰਧਾਨ ਮੰਤਰੀ ਕਿੱਥੇ ਜਾਂਦੇ ਨੇ, ਇਸ ਨੂੰ ਲੈ ਕੇ ਜੋ ਹੈ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਵੱਲੋਂ ਵੀ ਬਿਆਨ ਜਾਰੀ ਕਰਕੇ ਇਸ ਤੋਂ ਕਿਨਾਰਾ ਕੀਤਾ ਜਾਂਦਾ। ਉਹਨਾਂ ਦਾ ਕਿਹਾ ਜਾਂਦਾ ਹੈ ਕਿ ਇੱਕ ਰਾਜ ਦੇ ਮੁਖੀ ਵੱਲੋਂ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਤੇ ਉਸ ਤੇ ਹੁਣ CM ਮਾਨ ਜੋ ਹੈ ਸਵਾਲ ਪੁੱਛਦੇ ਨਜ਼ਰ ਆ ਰਹੇ ਨੇ, ਜਵਾਬ ਦਿੰਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੀ ਸਾਨੂੰ ਅਧਿਕਾਰ ਨਹੀਂ ਹੈ ਕਿ ਅਸੀਂ ਪੀਐਮ ਮੋਦੀ ਤੋਂ ਪੁੱਛੀਏ ਕਿ ਉਹ ਵਿਦੇਸ਼ਾਂ 'ਚ ਕੀ ਕਰਨ ਜਾਂਦੇ ਨੇ? ਕੀ ਅਸੀਂ ਵਿਦੇਸ਼ ਪਾਲਿਸੀ ਬਾਰੇ ਨਹੀਂ ਪੁੱਛ ਸਕਦੇ? ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪੀਐਮ ਜਿੱਥੇ ਜਾਂਦੇ ਨੇ, ਸਾਨੂੰ ਉਹਨਾਂ ਦੇਸ਼ਾਂ ਦਾ ਨਾਮ ਤੱਕ ਨਹੀਂ ਪਤਾ। ਤਾਂ ਦੱਸ ਦਈਏ ਕਿ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਵੱਲੋਂ ਜੋ ਹੈ ਇੱਕ ਬਿਆਨ ਵੀ ਜਾਰੀ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਇੱਕ ਸੂਬੇ ਦੇ ਮੁਖੀ ਨੂੰ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਜਿਸ ਨਾਲ ਭਾਵਨਾਵਾਂ ਨੂੰ ਠੇਸ ਪਹੁੰਚੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕਿ ਜੋ ਵੀ ਬਿਆਨ ਦਿੱਤਾ ਗਿਆ ਹੈ ਉਸ ਦਾ ਭਾਰਤ ਸਰਕਾਰ ਨਾਲ ਕੋਈ ਸੰਬੰਧ ਨਹੀਂ ਹੈ, ਭਾਰਤ ਸਰਕਾਰ ਉਸ ਬਿਆਨ ਤੋਂ ਆਪਣੇ ਆਪ ਨੂੰ ਵੱਖ ਕਰਦੀ ਹੈ। ਤਾਂ CM ਮਾਨ ਜੋ ਹੈ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਕੀ ਸਾਨੂੰ ਵਿਦੇਸ਼ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਹੈ, ਕਿ ਅਸੀਂ ਨਹੀਂ ਪੁੱਛ ਸਕਦੇ ਕਿ ਪੀਐਮ ਕਿੱਥੇ ਜਾਂਦੇ ਨੇ ਤੇ ਕਿਉਂ ਜਾਂਦੇ ਨੇ?
ਤੌਰ ਤੇ ਨਹੀਂ ਵਕਤ ਸਾਰਿਆਂ ਨੂੰ ਪਹਿਲੇ ਤੇ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਅਸੀਂ ਦੱਸ ਬੈਠੇ ਹਾਂ ਕਿ ਜਿਹੜਾ ਫਰਜ਼ੀ ਸੈਸ਼ਨ ਇਹ ਚਲਾ ਰਹੇ ਨੇ, ਦੂਜਾ ਦਿਨ ਹੈ, ਕੱਲ ਚੱਲਿਆ ਗਿਆਰਾਂ ਮਿੰਟ, ਇੱਕ ਕਰੋੜ ਰੁਪਈਆ ਲੱਗਾ ਸੂਬੇ ਦਾ, ਦਸ ਲੱਖ ਰੁਪਇਆ ਮਿੰਟ ਦਾ। ਮੇਰਾ ਖਿਆਲ ਸ਼ਾਰਟੈਸਟ ਸੈਸ਼ਨ ਹਿੰਦੁਸਤਾਨ ਦੀ ਪਾਰਲੀਮੈਂਟਰੀ ਹਿਸਟਰੀ ਚ ਹੋਣਾ, ਕਿਸੇ ਸਟੇਟ ਨੇ ਇੱਕ ਘੰਟੇ ਵਿੱਚ, ਮੇਰਾ ਖਿਆਲ ਜੇ ਅੱਗ ਵੀ ਲਾਓ ਤੇ ਇੰਨੀ ਸਪੀਡ ਨਾਲ ਗਿਆਰਾਂ ਮਿੰਟਾਂ 'ਚ ਨੋਟ ਇੱਕ ਕਰੋੜ ਰੁਪਇਆ ਨਹੀਂ ਫੂਕਿਆ ਜਾ ਸਕਦਾ ਜਿਸ ਤਰ੍ਹਾਂ ਭਗਵੰਤ ਮਾਨ ਨੇ ਫੂਕਿਆ। ਅਸੀਂ ਮੰਗ ਕਰਦੇ ਰਹੇ ਹਾਂ ਕਿ ਜਿਹੜਾ ਤੁਹਾਡਾ ਫਰਜ਼ੀ ਇਨਕਾਊਂਟਰ ਹੋਇਆ ਅਬੋਹਰ ਦੇ ਵਿੱਚ, ਉਹਦੀ ਅਸਲੀਅਤ ਲੋਕ ਜਾਣਨਾ ਚਾਹੁੰਦੇ, ਕਿਉਂਕਿ ਤੁਹਾਨੂੰ ਪਤਾ ਸੀ ਸੈਸ਼ਨ ਆਉਣ ਵਾਲਾ ਅਸੈਂਬਲੀ ਦਾ। ਲੋਕਾਂ ਦੀਆਂ ਅੱਖਾਂ ਵਿੱਚ ਮਿੱਟੀ ਪਾਉਣ ਵਾਸਤੇ ਸਪੀਕਰ ਦੇ ਕੋਲੋਂ ਪੋਡੀਅਮ ਤੇ ਵੀ ਅਨਾਉਂਸਮੈਂਟ ਕਰਾ ਦਿੱਤੀ ਗਈ ਕਿ ਜੀ ਅਸੀਂ ਮੁਬਾਰਕ ਦਿੰਦੇ ਹਾਂ ਪੰਜਾਬ ਪੁਲਿਸ ਨੂੰ, ਤੇ ਪੰਜਾਬ ਪੁਲਿਸ ਨੇ ਜੋ ਚੰਨ ਚਾੜਿਆ ਤੁਹਾਡੇ ਸਾਹਮਣੇ, ਪਹਿਲੇ ਇਨਕਾਊਂਟਰ ਵਿਖਾ ਦਿੱਤਾ, ਫਿਰ ਅੱਧੇ ਘੰਟੇ ਬਾਅਦ ਇਨਕਾਊਂਟਰ ਤੋਂ ਭੱਜ ਗਏ। ਫਿਰ ਕਹਿਣ ਲੱਗੇ ਕਿ ਜੀ ਜਿਹੜੇ ਅਸੀਂ ਬੰਦੇ ਅਕਿਊਜ਼ਡ ਫੜੇ ਸੀ ਕਤਲ ਦੇ, ਉਹਨਾਂ ਨੂੰ ਅਸੀਂ ਮੌਕੇ ਤੇ ਲਿਜਾ ਕੇ ਵੈਪਨ ਰਿਕਵਰ ਕਰਨੇ ਸੀ, ਉਥੇ ਲੋਕ ਉਸ ਜੰਗਲ ਦੇ ਵਿੱਚ ਜਾਂ ਝਾੜੀਆਂ ਦੇ ਵਿੱਚ ਕੋਈ ਹੋਰ ਲੋਕ ਬੈਠੇ ਸੀ, ਗੋਲੀਆਂ ਚਲਾ ਕੇ ਉਹ ਬੰਦੇ ਮਾਰ ਦਿੱਤੇ ਤੇ ਪੁਲਿਸ ਕਸਟਡੀ 'ਚ ਮਾਰ ਦਿੱਤੇ। ਤੇ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਉਹਨਾਂ ਦੀ ਆਇਡੈਂਟੀਟੀ ਕੀ ਸੀ, ਗਏ ਕਿੱਥੇ ਨੇ, ਕਿੱਧਰ ਨੂੰ ਗਏ ਨੇ। ਤੁਸੀਂ ਵੇਖੋ ਇਸ ਪੰਜਾਬ ਪੁਲਿਸ ਦੇ ਤੌਰ ਤਰੀਕੇ ਵੇਖੋ ਤੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਕਿੱਥੋਂ ਮਹਿਫੂਜ਼ ਹੋ ਸਕਦੀ? Number land pooling policy, land pooling ਨਹੀਂ, ਲੈਂਡ ਫੂਲਿੰਗ, ਲੋਕਾਂ ਦਾ ਬੇਵਕੂਫ ਕਿਸ ਤਰ੍ਹਾਂ ਬਣਾਉਣਾ, ਉਹਦੇ ਤੇ ਚਰਚਾ ਕਰਕੇ ਰਾਜੀ ਨਹੀਂ। ਅੱਜ ਮਾਨ ਸਾਹਿਬ ਤੁਸੀਂ ਕਰੂਅਲਟੀ ਅਗੇਂਸਟ ਐਨੀਮਲਸ ਦੀ ਗੱਲ ਤੇ ਕੀਤੀ, ਬਿੱਲ ਲੈ ਕੇ ਆਂਦਾ, ਅਸੀਂ ਉਹਨੂੰ welcome ਕਰਨੇ ਆ, but cruelty against Punjabis, cruelty against your political opponents ਜਿਹੜੀ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ, ਯੂਟਿਊਬਰਸ ਨੂੰ ਫੜ ਕੇ ਅੰਦਰ ਦੇ ਰਹੇ ਹੋ, ਬਰਗਾੜੀ, ਬਹਿਬਲ ਕਲਾਂ, ਕੋਟ ਕਪੂਰੇ ਵਾਲਿਆਂ ਨੂੰ ਅਜੇ ਤੱਕ ਜਸਟਿਸ ਨਹੀਂ ਮਿਲ ਰਹੀ, ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਹੁਣ ਮੇਰੇ ਨਾਲ ਇੱਥੇ ਆ ਸਾਰੀ ਪ੍ਰੈਸ ਨੂੰ ਮੈਂ ਦੱਸਣਾ ਚਾਹੁੰਦਾ, ਸਾਹ ਸੁਖਰਾਜ ਸਿੰਘ ਨੇ, ਜਿਨ੍ਹਾਂ ਦੇ ਪਿਤਾ ਜੀ ਦੀ ਸ਼ਹਾਦਤ, ਕ੍ਰਿਸ਼ਨ ਭਗਵਾਨ ਸਿੰਘ ਜੀ ਉਹਨਾਂ ਦਾ ਨਾਂ ਸੀ, ਬਰਗਾੜੀ ਬਹਿਬਲ ਕਲਾਂ ਦੀ ਫਾਇਰਿੰਗ ਵਿੱਚ ਹੋਇਆ। ਦੋ ਸਾਡੇ ਸਿੰਘ ਉੱਥੇ ਸ਼ਹੀਦ ਹੋਏ। ਮੈਂ ਤੁਹਾਨੂੰ ਇਹਦਾ ਬਰੀਫ ਦੱਸਣਾ ਚਾਹੁੰਦਾ। ਕੇਜਰੀਵਾਲ ਦਾ ਇਹ ਕਹਿਣਾ ਸੀ, ਇਸ ਨੌਜਵਾਨ ਨੂੰ ਵੀ ਉਦੋਂ ਨਾਲ ਰੱਖਿਆ ਸੀ, ਕਿ ਜੀ ਜਿੱਦਣ ਕੋਈ ਇਮਾਨਦਾਰ ਸਰਕਾਰ ਆਏਗੀ, ਕੋਈ ਇਮਾਨਦਾਰ ਮੁੱਖ ਮੰਤਰੀ ਆਏਗਾ, ਚੌਵੀਆਂ ਘੰਟਿਆਂ ਦੇ ਵਿੱਚ ਅਸੀਂ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸਿੱਟ ਹੈ, ਜਿਹਦਾ ਉਹ ਮੈਂਬਰ ਹੈ, ਅਸੀਂ ਉਹਨੂੰ ਲਾਗੂ ਕਰਾਂਗੇ। ਚੌਵੀ ਘੰਟਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਗੁਰੂ ਦੇ ਨਾਲ ਬੇਅਦਬੀ ਕੀਤੀ ਹੈ, ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਕੇ ਅਸੀਂ ਸਜ਼ਾਵਾਂ ਦਵਾਵਾਂਗੇ। ਮੇਰੇ ਵੀਰੋ, ਅੱਜ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਜਿਹੜਾ ਪੋਸਟਰ ਬੋਏ ਸੀ ਇਹਨਾਂ ਦਾ, ਪੋਸਟਰ ਬੋਏ ਜਿਹਦੇ ਨਾਂ ਦੀਆਂ ਵੋਟਾਂ ਲਈਆਂ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਤੇ ਕੱਢਤਾ ਪਾਰਟੀ ਤੋਂ ਛੇ ਸਾਲ ਵਾਸਤੇ ਬਾਹਰ। ਆ ਸਾਡੇ ਨਾਲ ਸਾਡਾ ਵੀਰ ਬੈਠਾ। ਇਸ ਦੋ ਐਫ ਆਈ ਆਰਜ਼ ਹੋਈਆਂ ਸੀ, ਇੱਕ ਕੋਟਕਪੂਰੇ ਫਾਇਰਿੰਗ ਹੋਈ ਸੀ, ਉੱਥੇ ਜ਼ਖਮੀ ਹੋਏ ਸੀ ਲੋਕ, ਇੱਕ ਬਰਗਾੜੀ ਬਹਿਬਲ ਕਲਾਂ ਜਿੱਥੇ ਦੋ ਸ਼ਹਾਦਤਾਂ ਹੋਈਆਂ ਸੀ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਬੜੀ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹੁੰਦਾ। ਇਹਨਾਂ ਤੋਂ ਇਨਸਾਫ ਇਨਸਾਫ ਦੀ ਕੀ ਤਵੱਕੋ ਰੱਖ ਸਕਦੇ ਆ ਇਹਦੇ ਕੋ, ਭਗਵੰਤ ਕੋ ਤੇ ਅਰਵਿੰਦ ਕੇਜਰੀਵਾਲ ਕੋ? ਇਹ ਇੱਕ ਕੇਸ ਚੱਲਦਾ, ਦੋਨੋਂ ਕੇਸੇ ਚੱਲਦੇ ਸੀ ਫਰੀਦਕੋਟ ਦੇ ਸੈਸ਼ਨ ਜੱਜ ਕੋ। ਪਿਛਲੇ ਦਿਨੀ ਆ ਬਹਿਬਲ ਕਲਾਂ ਦੀ ਫਾਇਰਿੰਗ ਦੇ ਵਿੱਚ ਇੱਕ ਦੋਸ਼ੀ ਸੀ ਐਸਪੀ ਚਰਨਜੀਤ ਕੁਮਾਰ, ਉਹਨੇ ਹਾਈ ਕੋਰਟ 'ਚ ਗੱਲ ਕਹੀ ਕਿ ਜੀ ਮੈਨੂੰ ਹੁਸ਼ਿਆਰਪੁਰੋਂ ਉੱਥੇ ਜਾਣਾ ਪੈਂਦਾ, ਮੇਰੀ ਜ਼ਿੰਦਗੀ ਨੂੰ ਖਤਰਾ ਹੈ, ਕੋਰਟ ਦੇ ਵਿੱਚ ਵੀ ਅਸੀਂ ਸੇਫ ਨਹੀਂ ਆ, ਜੇ ਫ੍ਰੀ ਐਂਡ ਫੇਅਰ ਟ੍ਰਾਇਲ ਹੋਏਗਾ ਤਾਂ ਹੀ ਸਾਨੂੰ ਜਸਟਿਸ ਮਿਲ ਪਾਏਗੀ। ਉਹਨੇ ਅਪੀਲ ਕੀਤੀ ਕਿ ਸਾਡਾ ਕੇਸ ਫਰੀਦਕੋਟ ਤੋਂ ਟਰਾਂਸਫਰ ਕਰਕੇ ਚੰਡੀਗੜ੍ਹ ਕਰ ਦਿੱਤਾ ਜਾਏ। ਆਨਰੇਬਲ ਹਾਈ ਕੋਰਟ ਨੇ ਕਿਹਾ ਕਿ ਇੱਕ ਨਹੀਂ, ਦੋਨੋਂ ਕੇਸੇਸ ਹੀ ਫਰੀਦਕੋਟ ਤੋਂ ਅਸੀਂ ਚੰਡੀਗੜ੍ਹ ਸੈਸ਼ਨਸ ਦੇ ਵਿੱਚ ਟਰਾਂਸਫਰ ਕਰ ਲਏ। ਹੁਣ ਤੁਸੀਂ ਵੇਖੋ, ਇੱਕ ਅਜੇ ਫਰੀਦਕੋਟ ਚੱਲੀ ਜਾ ਰਿਹਾ, ਦੂਜਾ ਚੰਡੀਗੜ੍ਹ ਚੱਲ ਰਿਹਾ, ਤਕਰੀਬਨ ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਦਾ। ਇੱਕ ਸਾਲ ਦੇ ਕੋਈ ਅੱਠ ਦਸ ਤਰੀਕਾਂ ਪੈ ਗਈਆਂ। ਜਿਹੜੀ ਸਾਰਿਆਂ ਨੂੰ ਹੈਰਾਨੀ ਦੀ ਗੱਲ ਮੈਂ ਦੱਸਣਾ ਚਾਹੁੰਦਾ, ਜਿਸ ਆਦਮੀ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ, ਕੁੰਵਰ ਵਿਜੇ ਪ੍ਰਤਾਪ ਦੀ ਉਹ ਸਿੱਟ ਤੇ, ਉਹਨਾਂ ਦੇ ਵਿੱਚ ਜਿਹੜੀ ਕੋਟਕਪੂਰਾ ਦੀ ਫਾਇਰਿੰਗ ਹੈ, ਉਹਨਾਂ ਦੋਸ਼ੀਆਂ ਦੇ ਵਿੱਚ ਨਾਂ ਹੈ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਦਾ, ਸੁਖਬੀਰ ਸਿੰਘ ਬਾਦਲ ਦਾ। ਸਾਹਿਬ ਪ੍ਰਕਾਸ਼ ਸਿੰਘ ਉਦੋਂ ਚੀਫ ਮਿਨਿਸਟਰ ਸਨ, ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਬਾਕੀ ਚੰਦ ਬੰਦਿਆਂ ਦਾ। ਜਿਹੜਾ ਹੁਣ ਇੱਥੇ ਕੇਸ ਚੱਲ ਰਿਹਾ, ਤੁਸੀਂ ਹੈਰਾਨ ਹੋਵੋਗੇ, ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਹੀ ਹੈ ਨਹੀਂ ਇੱਥੇ। ਇੱਥੇ ਨਾਂ ਜੇ ਚਰਨਜੀਤ ਸਿੰਘ ਸ਼ਰਮਾ, ਪਰਮਰਾਜ ਸਿੰਘ ਉਮਰਾ ਨੰਗਲ, ਬਿਕਰਮਜੀਤ ਸਿੰਘ, ਅਮਰਜੀਤ ਸਿੰਘ ਕੁਲਾਰ, ਸੁਹੇਲ ਸਿੰਘ ਬਰਾੜ, ਪੰਕਜ ਬਾਂਸਲ ਤੇ ਸੁਮੇਧ ਸਿੰਘ ਸੈਣੀ। ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹਨਾ, ਚੀਫ ਮਿਨਿਸਟਰ ਟਾਈਮ ਤੇ ਥੋੜੇ ਟਾਈਮ ਦਾ ਫਰਕ ਪਾ ਕੇ ਗੋਲੀਆਂ ਚੱਲਦੀਆਂ ਨੇ। ਇੱਕ ਜਗ੍ਹਾ ਲੋਕ ਕੋਟਕਪੂਰੇ ਫੱਟੜ ਹੁੰਦੇ ਨੇ, ਇੱਥੇ ਬੰਦੇ ਸ਼ਹੀਦ ਹੋ ਜਾਂਦੇ ਨੇ। ਇੱਕ ਐਫ ਆਈ ਆਰ ਚੋਂ ਦੋ ਜਿਹੜੇ ਮੇਨ ਬੰਦੇ ਹੀ ਕੱਢਤੇ। ਤੁਸੀਂ ਮੈਨੂੰ ਦੱਸੋ, ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਜੀ? ਇਹ ਕੇਸ ਕਚਹਿਰੀਆਂ ਦੇ ਵਿੱਚ ਸਟੈਂਡ ਕਰੇਗਾ? ਇਹ ਜਿਹੜਾ ਬੇਅਦਬੀਆਂ ਦਾ ਇੱਥੇ ਬਿੱਲ ਲੈ ਕੇ ਆਣਾ ਚਾਹੁੰਦਾ ਭਗਵੰਤ ਮਾਨ, ਇਸ ਗੱਲ ਦਾ ਜਵਾਬ ਭਗਵੰਤ ਤੇ ਅਰਵਿੰਦ ਕੇਜਰੀਵਾਲ ਦੇ ਤੇ ਕੁਲਤਾਰ ਸਿੰਘ ਸੰਧਵਾਂ ਜੀ ਦੇਣ। ਸੰਧਵਾਂ ਸਾਹਿਬ, ਤੁਹਾਡਾ ਤੇ ਹਲਕਾ ਵੀ ਇਹ ਸੀ, ਫਰੀਦਕੋਟ ਤੇ ਕੋਟਕਪੂਰਾ ਐਪੀ ਸੈਂਟਰ ਸੀ, ਜਿੱਥੇ ਸਾਰਾ ਇਹ ਐਡਾ ਵੱਡਾ ਜਿਹੜੀ ਉੱਥੋਂ ਇੱਕ ਉੱਥੇ ਬੰਦ ਹੋਏ, ਉੱਥੇ ਗੋਲੀਆਂ ਚੱਲੀਆਂ, ਉੱਥੇ ਹਰ ਕਿਸਮ ਦਾ ਕੰਮ ਹੋਇਆ, ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਲੋਕ ਇਕੱਠੇ ਹੋਏ। ਪੰਜਾਬੀਆਂ ਦੀਆਂ ਸੈਂਟੀਮੈਂਟਸ ਨਾਲ ਤੁਸੀਂ ਖੇਲਿਆ, ਵਾਅਦਾ ਕਰਕੇ ਵਾਅਦਾ ਖਿਲਾਫੀ ਤੁਸੀਂ ਕੀਤੀ। ਹੁਣ ਤੁਸੀਂ ਬੇਅਦਬੀ ਲੈ ਕੇ ਆਉਣ ਲੱਗੇ ਹੋ। ਬੇਅਦਬੀ ਦੇ ਵਿੱਚ ਬਾਦਲ ਤੇ ਸੁਖਬੀਰ ਦੋਨਾਂ ਦਾ ਨਾਂ ਹੈ ਨਹੀਂ, ਤੇ ਬੇਅਦਬੀ ਦਾ ਜਿਹੜਾ ਬਿੱਲ ਹੈ ਕਿਹਦੇ ਵਾਸਤੇ ਲੈ ਕੇ ਆਉਣ ਲੱਗੇ? ਇਹਦਾ ਜਵਾਬ ਦੇ, ਇਹਦਾ ਜਵਾਬ as a leader of the opposition ਤੇ ਕਾਂਗਰਸ ਪਾਰਟੀ ਭਗਵੰਤ ਕੋਲੋਂ ਲਏਗੀ, ਕਿਉਂਕਿ ਹੋਮ ਮਿਨਿਸਟਰ। ਇਹ ਸਾਰਾ ਕੁਝ ਬਾਦਲਾਂ ਨਾਲ ਰਲ ਕੇ ਭਗਵੰਤ ਨੇ ਤੇ ਆਪ ਦੀ ਸਰਕਾਰ ਨੇ ਕੀਤਾ। ਤੁਹਾਨੂੰ ਪਹਿਲਾਂ ਹੀ ਪਤਾ ਹੋਣਾ, ਜਦੋਂ ਬਿਕਰਮ ਸਿੰਘ ਮਜੀਠੀਏ ਨੂੰ ਇਹਦੇ ਤੇ ਮਾਨਹਾਨੀ ਦਾ ਦਾਅਵਾ ਕੀਤਾ ਸੀ, ਇਹਨਾਂ ਦੇ ਨੈਸ਼ਨਲ ਕਨਵੀਨਰ ਨੇ ਲਿਖਤੀ ਮਾਫੀ ਮੰਗੀ ਏ, ਹੱਥ ਜੋੜ ਕੇ ਲਿਖਤੀ ਮਾਫੀ। ਇਹੋ ਜਿਹੀ ਪਾਰਟੀ ਤੇ ਅਸੀਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਹਾਂ? ਮੇਰਾ ਛੋਟਾ ਵੀਰ ਅੱਜ ਦੁਖੀ ਹੋਇਆ ਇੱਥੇ ਪਹੁੰਚਿਆ, ਇਹਨੇ ਦੱਸਿਆ ਅੱਜ ਵੀ ਕਚਹਿਰੀ 'ਚ ਗਏ ਨੇ। ਉਹ ਕਾਗਜ਼ ਕਿੱਥੇ? ਅੱਜ ਵੀ ਕਚਹਿਰੀ 'ਚ ਗਏ ਨੇ, ਕਚਹਿਰੀ ਦੇ ਵਿੱਚੋਂ ਫੇਰ ਕੋਈ ਇਨਸਾਫ ਨਹੀਂ ਮਿਲਿਆ, ਫੇਰ ਗਾਂਹ ਦੀ ਤਰੀਕ ਪੈ ਗਈ। ਤਰੀਕ ਕਿਹੜੀ ਦਿੱਤੀ ਹੁਣ? ਹੁਣ ਅੱਠ ਅਗਸਤ ਪੈ ਗਈ ਹੈ। ਅਜੇ ਤੱਕ ਚਲਾਨ ਨਹੀਂ ਪੁੱਟ ਅਪ ਹੋਇਆ। ਚਲਾਨ ਨੌ ਨਿਹਾਲ ਚ, ਹਾਂਜੀ, ਇੱਕ ਸਾਲ ਤੋਂ ਵੱਧ ਹੋ ਗਿਆ, ਅਜੇ ਤੱਕ ਚਲਾਨ ਪੁੱਟ।